ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਤੁਸੀਂ ਵਿੱਚ ਵੀਡੀਓ ਚੱਲਦੀ ਦੇਖ ਲਈ ਹੈ ਤੇ ਵੀਡੀਓ ਤੋਂ ਤੁਸੀਂ ਅੰਦਾਜ਼ਾ ਲਾ ਲਿਆ ਹੋਣਾ ਕਿ ਆਪਾਂ ਗੱਲ ਕੀ ਕਰਨੀ ਆ, ਕਿਸ ਵਿਸ਼ੇ ਤੇ ਕਰਨੀ ਆ, ਕਿਸ ਸੰਦਰਭ ਦੇ ਵਿੱਚ ਕਰਨੀ ਆ, ਆਪਣੀ ਗੱਲ ਕਰਨ ਦਾ ਮਕਸਦ ਕੀ ਹੈ। ਕਿਉਂਕਿ ਪਿਛਲੇ 1-2 ਮਿੰਟ, 3 ਮਿੰਟ ਤੋਂ ਆਪਾਂ ਦੇਖ ਰਹੇ ਹਾਂ, ਬਹੁਤ ਵਧੀਆ ਜਿਹੜਾ ਕੰਮ ਹੋ ਰਿਹਾ, ਹਰ ਕੋਈ ਇਸ ਕੰਮ ਨੂੰ ਸਰਾਹ ਰਿਹਾ। ਜਿਹੜੇ ਨਸ਼ਾ ਵੇਚਦੇ ਆ, ਨਸ਼ੇ ਦੇ ਸੌਦਾਗਰ ਆ, ਲੋਕਾਂ ਨੂੰ, ਲੋਕਾਂ ਦੇ ਘਰ ਜਿਹੜਾ ਬਰਬਾਦ ਕਰਤੇ, ਪੱਟ ਤੇ ਆ, ਉਹਨਾਂ ਦੇ ਘਰਾਂ ਤੇ ਪੀਲੇ ਪੰਜੇ ਚੱਲਦੇ ਆ, ਚੱਲਣੇ ਵੀ ਚਾਹੀਦੇ। ਜਿਹੜੀ ਵੀਡੀਓ ਚੱਲ ਰਹੀ ਹੈ, ਤੁਸੀਂ ਦੇਖ ਰਹੇ ਹੋ, ਬੀਬੀ ਫੜੀ ਗਈ ਹੈ। ਬਹੁਤ ਵਧੀਆ ਸਲੂਟ ਆ ਪੰਜਾਬ ਪੁਲਿਸ ਦੇ ਆਲਾ ਅਫਸਰਾਂ ਨੂੰ, ਜਿਨ੍ਹਾਂ ਨੇ ਇੱਕ ਪੰਜਾਬ ਪੁਲਿਸ ਦੀ ਉਸ ਲੇਡੀ ਹੈੱਡ ਕਾਂਸਟੇਬਲ ਨੂੰ ਫੜਿਆ, ਜਿਹਨੇ ਪਤਾ ਨਹੀਂ ਕਿੰਨੇ ਘਰ ਬਰਬਾਦ ਕਰਤੇ ਹੋਣੇ ਆ, ਕੋਈ ਅੰਦਾਜ਼ਾ ਨਹੀਂ ਕਿੰਨੇ ਘਰ ਬਰਬਾਦ ਕਰਤੇ ਹੋਣੇ ਉਹਨੇ, ਕਿੰਨੇ ਘਰਾਂ 'ਚ ਨਸ਼ਾ ਵਾੜਤਾ, ਕਿੰਨੇ ਘਰਾਂ ਦੇ ਪੁੱਤਾਂ ਨੂੰ, ਕਿੰਨੇ ਘਰਾਂ ਦੇ ਪੁੱਤ, ਕਿੰਨੇ ਮਾਵਾਂ ਦੇ ਪੁੱਤ, ਕਿੰਨੇ ਭੈਣਾਂ ਦੇ ਭਰਾ ਇਸ ਬੀਬੀ ਦੇ ਇਸ ਐਸ਼ ਪ੍ਰਸਤੀ ਜ਼ਿੰਦਗੀ ਦੀ ਭੇਟ ਚੜ੍ਹ ਗਏ। ਵੱਡੀਆਂ ਵੱਡੀਆਂ 2-2 ਕਰੋੜ ਦੀਆਂ ਕੋਠੀਆਂ, ਇੱਕ ਆਮ ਜਿਹੇ ਘਰ 'ਚੋਂ ਉੱਠ ਕੇ ਬੀਬੀ। ਸਾਡੇ ਕੋਲ ਬਈ 28 ਸਾਲ ਨੌਕਰੀ ਕਰਕੇ ਵੀ ਕੋਠੀ ਕੀ, ਆਹ ਛੋਟਾ ਮਕਾਨ ਪਾਇਆ, ਪੰਜਾਂ ਵਾਲਿਆ, ਪਰ ਆਨੰਦ ਆ, ਬਹੁਤ ਵਧੀਆ ਆਰਾਮ ਆ। ਇੱਕ ਬੀਬੀ ਛੋਟੇ ਜਿਹੇ ਘਰ ਚੋਂ ਉੱਠ ਕੇ ਇੱਕ ਸਿਪਾਹੀ ਭਰਤੀ ਹੋ ਕੇ ਹੌਲਦਾਰ ਬਣਦਿਆਂ ਬਣਦਿਆਂ ਥਾਰ ਗੱਡੀਆਂ, 2-2 ਲੱਖ ਦੀਆਂ ਘੜੀਆਂ, ਬੁਲਟ ਮੋਟਰਸਾਈਕਲ, 2-2 ਕਰੋੜ ਦੀਆਂ ਕੋਠੀਆਂ ਤੇ ਹੋਰ ਪਲਾਟ ਤੇ ਪ੍ਰਾਪਰਟੀਆਂ ਬਣ ਗਈਆਂ। ਕਿਵੇਂ ਬਣ ਗਈਆਂ, ਤੁਸੀਂ ਵੀ ਜਾਣਦੇ ਹੋ, ਮੈਂ ਵੀ ਜਾਣਦੇ ਹੋ। ਉਹਦਾ ਚਿੱਠਾ ਸਾਹਮਣੇ ਆ ਗਿਆ ਕਿ ਉਹ ਬੀਬੀ ਚਿੱਟੇ ਦਾ ਕਾਰੋਬਾਰ ਕਰਦੀ ਸੀ। ਹੁਣ ਜਿਹੜੀ ਆਪਾਂ ਗੱਲ, ਜਿਸ ਗੱਲ ਤੇ ਆਪਾਂ ਆਉਣਾ ਆ, ਭਗਵੰਤ ਮਾਨ ਸਾਹਿਬ, ਮੁੱਖ ਮੰਤਰੀ ਸਾਹਿਬ ਪੰਜਾਬ, ਮੁੱਖ ਮੰਤਰੀ ਸਾਹਿਬ, ਹੁਣ ਭਗਵੰਤ ਮਾਨ ਜੀ, ਇਸ ਬੀਬੀ ਦੇ ਲੋਕਾਂ ਨੇ ਉਦੋਂ ਖੁਸ਼ ਹੋਣਾ ਜਦੋਂ ਇਸ ਬੀਬੀ ਦੇ ਆ 2 ਕਰੋੜ ਵਾਲੀ ਕੋਠੀ ਦੇ ਉੱਪਰ ਪੰਜਾ ਚੱਲੂਗਾ। ਲੋਕੀ ਸਵਾਲ ਕਰਦੇ ਆ, ਬਹੁਤ ਲੋਕ ਸਵਾਲ ਕਰਦੇ ਆ, ਕਿਉਂਕਿ ਮੈਂ ਅਕਸਰ ਤੁਹਾਡੀ ਵੀਡੀਓ ਸ਼ੇਅਰ ਕਰਦਾ, ਜਿਹੜੇ ਲੋਕਾਂ ਦੇ ਮਕਾਨ ਤੇ ਕਹਿੰਦੇ ਬੀਬੀ ਦਾ ਮਕਾਨ ਢੱਠੂਗਾ, ਹੌਲਦਾਰ ਬੀਬੀ ਦਾ ਕਹਿੰਦੇ ਮਕਾਨ ਢੱਠੂਗਾ, ਕੌਣ ਢਾਊਗਾ? ਇਹ ਸਵਾਲ ਆਮ ਲੋਕ ਕਰਦੇ ਆ, ਕਰਨਾ ਬਣਦਾ ਵੀ ਹੈ। ਤੇ ਇੱਕ ਬਹੁਤ ਵੱਡੀ ਮੈਂ ਗੱਲ ਹੋਰ ਕਰਨ ਲੱਗਾ, ਇਹ ਇਸ ਖੇਡ ਦੇ ਵਿੱਚ ਕੱਲੀ ਬੀਬੀ ਪਲੇਅਰ ਨਹੀਂ ਆ, ਇਹਦਾ ਕੈਪਟਨ ਕੌਣ ਆ? ਕੈਪਟਨ ਸਮਝੇ ਮਾਨ ਸਾਹਿਬ, ਇਸ ਗੇਮ ਦਾ ਕੈਪਟਨ, ਉਹਨੂੰ ਲੱਭਣ ਦੀ ਕੋਸ਼ਿਸ਼ ਕਰਿਓ ਜੀ।
ਇਹ ਇੱਕ ਪਲੇਅਰ ਆ, ਕੈਪਟਨ ਤੇ ਉਸ ਤੋਂ ਬਾਅਦ ਕੋਚ। ਬਹੁਤ ਲੰਬੀ ਘੜੀ ਆ ਇਹ, ਇੱਕ ਤੇ ਇੱਥੇ ਖਤਮ ਨਹੀਂ ਹੋ ਜਾਂਦੀ ਕਿ ਬੀਬੀ ਫੜੀ ਗਈ, ਕਹਾਣੀ ਖਤਮ ਹੋ ਗਈ। ਨਹੀਂ, ਲੰਬੀ ਕੜੀ ਆ। ਮੁੱਕਦੀ ਗੱਲ ਹੈ ਕਿ ਲੋਕਾਂ ਦਾ ਸਵਾਲ ਆ ਕਿ ਕੀ ਇਸ ਹੌਲਦਾਰ ਬੀਬੀ ਦੇ ਘਰ ਤੇ ਪੀਲਾ ਪੰਜਾ ਚੱਲੂਗਾ? ਭਗਵੰਤ ਮਾਨ ਸਾਹਿਬ ਦਾ ਅੱਜ ਬਿਆਨ ਹੈ, ਕਹਿੰਦੇ ਜ਼ਰੂਰ ਚੱਲੂਗਾ। ਹੁਣ ਲੋਕਾਂ ਦੀ ਇਹ ਉਡੀਕ ਆ, ਲੋਕੀ ਉਡੀਕ ਕਰ ਰਹੇ ਕਿ ਉਹ ਪੀਲਾ ਪੰਜਾ ਕਦੋਂ ਇਸ ਬੀਬੀ ਦੇ ਘਰ ਤੇ ਚੱਲੇ ਤੇ ਲੋਕੀ ਕਹਿਣ, ਵਾਹ, ਕਿਆ ਬਾਤ ਆ। ਮਾਨ ਸਾਹਿਬ, ਤੁਹਾਡੇ ਤੋਂ ਉਮੀਦ ਬੜੀ ਹੈ, ਜ਼ਰੂਰ ਕਰਿਓ ਤੇ ਲੋਕਾਂ ਨੂੰ ਜਵਾਬ, ਸਾਨੂੰ ਜਵਾਬ ਜ਼ਰੂਰ ਦਿਓ। ਧੰਨਵਾਦ ਜੀ।